N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਖਬਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ, ਵੱਡੀ ਖਬਰ ਦੀ ਅਪਡੇਟ। ਤਾਂ ਇਸ ਵਕਤ ਦੀ ਜੋ ਵੱਡੀ ਖਬਰ ਹੈ ਉਹ ਉਹ ਵੀ ਦੱਸਦੇ ਹਾਂ, ਪਰ ਜੋ ਸਵੇਰ ਦੀ ਅਪਡੇਟ ਸੀ, ਦਰਿਆ ਸਤਲੁਜ ਦਾ ਜਲ ਪੱਧਰ ਘਟ ਰਿਹਾ ਸੀ, ਪਰ ਉਸ ਤੋਂ ਬਾਅਦ ਜੋ ਇੱਕ ਵੱਡੀ ਖਬਰ ਨਿਕਲ ਕੇ ਆਈ, ਜੋ ਸਾਡੇ ਸੋਰਸਾਂ ਦੁਆਰਾ ਅਸੀਂ ਪਤਾ ਕੀਤਾ ਔਰ ਸੱਚੀ ਸਹੀ ਤੇ ਸਟੀਕ ਜਾਣਕਾਰੀ ਹੈ, ਔਰ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਖੜਾ ਦੇ ਜੇਕਰ ਪਹਿਲਾਂ ਦੀ ਗੱਲ ਕਰੀ ਤਾਂ ਦੋ ਫਲੱਡ ਗੇਟ ਖੋਲੇ ਹੋਏ ਸੀ, ਜਿਸ ਦੇ ਵਿੱਚੋਂ ਜੋ ਪਾਣੀ ਨਿਕਲ ਰਿਹਾ ਸੀ ਦੋ ਫੁੱਟ ਦਾ ਖੋਲੇ ਹੋਏ ਸੀ। ਦੋ ਫਲੱਡ ਗੇਟ ਖੋਲੇ ਹੋਏ ਸੀ ਔਰ ਦੋ ਦੋ ਫੁੱਟ ਉੱਪਰ ਚੱਕੇ ਹੋਏ ਸੀ। ਤੇ ਇਸ ਦੀ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਹੁਣ ਚਾਰ ਫਲੱਡ ਗੇਟ ਖੋਲ ਦਿੱਤੇ ਗਏ ਆ ਔਰ ਚਾਰ ਚਾਰ ਫੁੱਟ ਉੱਪਰ ਚੱਕੇ ਹੋਏ ਆ। ਤਾਂ ਵੱਡੀ ਖਬਰ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਤਸਵੀਰਾਂ ਆਪਣੇ ਤੁਸੀਂ ਮੋਬਾਈਲ ਫੋਨ ਤੇ ਦੇਖ ਰਹੇ ਹੋ ਭਾਖੜਾ ਦੀ, ਇਹ ਜੋ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਭਾਖੜਾ ਦੇ ਚਾਰ ਫਲੱਡ ਗੇਟ ਖੁੱਲ ਗਏ ਆ ਔਰ ਚਾਰ ਚਾਰ ਫੁੱਟ ਤੱਕ ਖੁੱਲ ਗਏ ਹੈ, ਤਾਂ ਪਾਣੀ ਦਰਿਆ ਸਤਲੁਜ ਦੇ ਵਿੱਚ ਵੱਧ ਸਕਦਾ ਹੈ। ਤਾਂ ਹੁਣ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਅਸੀਂ ਖੜੇ ਕਿੱਥੇ ਹਾਂ। ਦਰਿਆ ਸਤਲੁਜ ਦੀ ਪੁਲ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਜਾਂ ਆਪਾਂ ਮਹਿਤਪੁਰ ਤੋਂ ਸਿੱਧੂ ਅੰਬੇਡ ਕਹਿ ਸਕਦੇ ਹਾਂ, ਉਸ ਪੁਲ ਤੇ ਅਸੀਂ ਨੀਚੇ ਮੌਜੂਦ ਹਾਂ। ਤਾਂ ਪਾਣੀ ਦਾ ਜੋ ਜਲ ਪੱਧਰ ਹੈ ਥੋੜਾ ਥੋੜਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਹ ਜੋ ਖੋਲੇ ਗਏ ਸੀ ਗੇਟ, ਉਹ ਤਕਰੀਬਨ ਕੱਲ ਦੇ ਵਿੱਚ ਹੀ ਆ ਜਾਂਦਾ, ਤਕਰੀਬਨ ਗਿਆਰਾਂ ਵਜੇ ਖੋਲ੍ਹੇ ਗਏ ਸੀ ਤੇ ਪਾਣੀ ਹੁਣ ਥੋੜਾ ਥੋੜਾ ਪਹੁੰਚਣਾ ਸ਼ੁਰੂ ਹੋ ਚੁੱਕਿਆ। ਤਾਂ ਇੱਕ ਵੱਡੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਜੋ ਦੱਸਿਆ ਜਾ ਰਿਹਾ, ਜੋ ਪ੍ਰਸ਼ਾਸਨ ਦੱਸ ਰਿਹਾ ਵੀ ਤਕਰੀਬਨ ਪੈਂਹਠ ਹਜ਼ਾਰ ਕਿਊਸਿਕ ਪਾਣੀ ਸੀ, ਉਸ ਦੇ ਵਿੱਚ ਵੀਹ ਹਜ਼ਾਰ ਨਹਿਰਾਂ ਦੇ ਵਿੱਚ ਪਾਣੀ ਪੈਣਾ ਤਾਂ ਪਿੱਛੇ ਪਾਣੀ ਬਚਦਾ ਪੰਤਾਲੀ ਕੁ ਹਜ਼ਾਰ। ਪਰ ਜਦੋਂ ਚਾਰ ਫਲੱਡ ਗੇਟ ਖੋਲ੍ਹੇ ਹੋਣ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਜ਼ਿਆਦਾ ਹੋਵੇਗਾ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਤਾਂ ਦਰਿਆ ਸਤਲੁਜ ਦੇ ਉੱਪਰ ਸਾਡੀ ਟੀਮ ਮੌਜੂਦ ਹੈ, ਅਸੀਂ ਦਰਿਆ ਸਤਲੁਜ ਦੇ ਉੱਪਰ ਮੌਜੂਦ ਹਾਂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਫਲੋ ਅੱਗੇ ਨਾਲੋਂ ਤੇਜ਼ ਹੋ ਚੁੱਕਿਆ, ਇਸ 'ਚ ਕੋਈ ਦੋ ਰਾਵਾਂ ਨਹੀਂ, ਇਹ ਸੱਚੀ ਗੱਲ ਹੈ। ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਤੇ ਇਹੋ ਜਿਹੀ ਕੋਈ ਅਪਡੇਟ ਨਹੀਂ ਸੀ। ਕੱਲ੍ਹ ਦੀ ਗੱਲ ਕਰੀਏ ਸੱਤ ਵਜੇ ਸ਼ਾਮ ਦੀ ਤਾਂ ਅਪਡੇਟ ਦੋ ਫੁੱਟ ਪਾਣੀ ਘਟਿਆ ਸੀ, ਪਰ ਹੁਣ ਦਰਿਆ ਸਤਲੁਜ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਇਧਰੋਂ ਦੀ ਤਸਵੀਰ ਦੇਖ ਸਕਦੇ ਹੋ ਕਿ ਠਾਠਾ ਮਾਰਦਾ ਪਾਣੀ ਲਗਾਤਾਰ ਵੱਧ ਰਿਹਾ, ਆਪਣੀ ਚਾਲ ਚੱਲ ਰਿਹਾ, ਚਾਰੇ ਪਾਸੇ ਪਾਣੀ ਪਾਣੀ ਹੈ। ਪਰ ਅਜੇ ਦਰਿਆ ਸਤਲੁਜ ਦੇ ਵਿੱਚ ਪਾਣੀ ਜ਼ਿਆਦਾ ਨਹੀਂ ਵਧਿਆ, ਪਰ ਕੁਝ ਟਾਈਮ ਦੇ ਬਾਅਦ ਇਹ ਪਾਣੀ ਵਧਣਾ ਸ਼ੁਰੂ ਹੋ ਜਾਵੇਗਾ। ਤਾਂ ਲੋਹੀਆਂ ਏਰੀਆ ਦੇ ਵਿੱਚੋਂ ਲਗਾਤਾਰ ਫੋਨ ਆ ਰਹੇ ਸੀ, ਤੁਸੀਂ ਅਲਰਟ ਹੁਣ ਹੋ ਜਾਓ, ਕਿਉਂਕਿ ਜਿੰਨਾ ਪਹਿਲਾਂ ਪਾਣੀ ਆਇਆ ਸੀ ਆਈਡੀਆ ਅੰਦਾਜ਼ਾ ਉਹਨਾਂ ਕੋ ਪਾਣੀ ਜਾਂ ਫਿਰ ਜ਼ਿਆਦਾ ਪਾਣੀ ਹੋ ਸਕਦਾ, ਜ਼ਿਆਦਾ ਪਾਣੀ ਹੋ ਸਕਦਾ ਜਾਂ ਉਹਨਾਂ ਕੋਲ ਪਾਣੀ ਹੋ ਸਕਦਾ। ਤਾਂ ਵੱਡੀ ਅਪਡੇਟ ਇਸ ਟਾਈਮ ਦੀ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਹੁਣ ਮੈਂ ਪਹਿਲੀਆਂ ਤਸਵੀਰਾਂ ਦਿਖਾਉਣਾ ਜਦੋਂ ਪਹਿਲਾਂ ਦਰਿਆ ਸਤਲੁਜ ਪੂਰਾ ਉਫਾਨ ਤੇ ਸੀ। ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਅੱਗੇ ਤੱਕ ਸਾਹਮਣੇ ਤੁਹਾਨੂੰ ਇੱਕ ਨਜ਼ਰ ਆ ਰਹੀ ਹੋਵੇਗੀ ਦਰਿਆ ਸਤਲੁਜ ਦੀ ਸਪੋਰਟ ਜਾਂ ਫਿਰ ਖੂਹੀ ਕਹਿ ਸਕਦੇ ਹਾਂ। ਉਦੋਂ ਅੱਗੇ ਪਾਣੀ ਲੰਘ ਗਿਆ ਸੀ। ਜਦੋਂ ਪਹਿਲਾਂ ਪਾਣੀ ਆਇਆ ਸੀ ਤਾਂ ਉਦੋਂ ਵੀ ਪਾਣੀ ਪ੍ਰਸ਼ਾਸਨ ਕਹਿ ਰਿਹਾ ਸੀ ਕਿ ਪੰਤਾਲੀ ਕੁ ਹਜ਼ਾਰ ਕਿਊਸਕ ਪਾਣੀ ਹੈ, ਪਰ ਜੇਕਰ ਪੰਤਾਲੀ ਹਜ਼ਾਰ ਦੇ ਨਾਲ ਇੰਨੀ ਦੂਰ ਪਾਣੀ ਅੱਗੇ ਲੰਘ ਸਕਦਾ ਤਾਂ ਫਿਰ ਹੁਣ ਤਾਂ ਪੈਂਹਠ ਹਜ਼ਾਰ ਕਿਊਸਕ ਹੈ, ਤਾਂ ਉਹਦੇ ਵਿੱਚੋਂ ਵੀਹ ਹਜ਼ਾਰ ਨਹਿਰਾਂ ਨੂੰ ਪਾ ਦੇਣਾ ਕਹਿ ਕਿਹਾ ਜਾ ਰਿਹਾ, ਤਾਂ ਫਿਰ ਸੱਠ ਹਜ਼ਾਰ, ਪੰਤਾਲੀ ਹਜ਼ਾਰ ਹੀ ਫਿਰ ਬਚਦਾ, ਪਰ ਪਾਣੀ ਜ਼ਿਆਦਾ ਹੋਵੇਗਾ, ਕਿਉਂ ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਇਕਹੱਤਰ ਦਸ਼ਮਲਵ ਸੱਤ ਹੋ ਚੁੱਕਿਆ ਹੈ, ਸੋਲਾਂ ਸੌ ਇਕਹੱਤਰ ਦਸ਼ਮਲਵ ਸੱਤ ਹੋ ਚੁੱਕਿਆ ਹੈ। ਦੂਜੇ ਪਾਸੇ ਬਿਆਸ ਦੇ ਦਰਿਆ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ, ਤਾਂ ਉਹ ਪਹਿਲਾਂ ਜੋ ਪਾਣੀ ਚੱਲ ਰਿਹਾ ਸੀ ਪਚਾਸੀ ਹਜ਼ਾਰ, ਤਕਰੀਬਨ ਦੋ ਲੱਖ ਪਾਣੀ ਬਿਆਸ ਦਰਿਆ ਤੋਂ ਵਿੱਚ ਆ ਰਿਹਾ ਹੈ, ਜੋ ਅੱਗੇ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ। ਤੇ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਤੋਂ ਜਿੰਨੇ ਵੀ ਏਰੀਏ ਨੇ ਖਬਰ ਉਹਨਾਂ ਤੱਕ ਪਹੁੰਚ ਸਕੇ, ਅੱਗੇ ਜਿੰਨੇ ਏਰੀਏ ਨੇ ਖਬਰ ਉਹਨਾਂ ਤੱਕ ਪਹੁੰਚ ਸਕੇ ਤਾਂ ਉਹ ਅਲਰਟ ਹੋ ਜਾਣ। ਅਜੇ ਤੱਕ ਤੁਸੀਂ ਇਹ ਮੈਨੂੰ ਲੱਗਦਾ ਕਿਸੇ ਵੀ ਚੈਨਲ ਤੇ ਖਬਰ ਨਹੀਂ ਦੇਖੀ ਹੋਣੀ, ਜੋ ਸਾਡੇ ਸੋਰਸਾਂ ਨੇ ਜਾਣਕਾਰੀ ਅਸੀਂ ਇਕੱਠੀ ਕੀਤੀ, ਉਸ ਤੋਂ ਬਾਅਦ ਤੁਹਾਡੇ ਤੱਕ ਪਹੁੰਚਾਈ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ, ਵੱਡੀ ਖਬਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਹੈ, ਤਾਂ ਚਾਰ ਚਾਰ ਫੁੱਟ ਚੱਕੇ ਗਏ ਹੈ। ਤਾਂ ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਵਧੇਗਾ। ਤਸਵੀਰਾਂ 'ਚ ਇੱਧਰ ਦੇਖ ਸਕਦੇ ਹੋ ਕਿ ਪਾਣੀ ਦੀ ਰਫ਼ਤਾਰ ਦੇ ਵਿੱਚ ਫਰਕ ਜ਼ਰੂਰ ਪਿਆ। ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਆ ਕਿ ਪਾਣੀ ਦੀ ਸਪੀਡ ਦੇ ਵਿੱਚ ਫਰਕ ਜ਼ਰੂਰ ਪਿਆ। ਤਾਂ ਇਸ ਟਾਈਮ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਜੋ ਦਰਿਆ ਸਤਲੁਜ ਦੀ ਦੇਖ ਸਕਦੇ ਹੋ, ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ, ਵੱਡੀ ਖਬਰ ਦਰਿਆ ਸਤਲੁਜ ਦੀ। ਤਾਂ ਜਿਵੇਂ ਹੀ ਕੋਈ ਹੋਰ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਜਲਦ ਮੈਂ ਇੱਕ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, ਦਰਿਆ ਸਤਲੁਜ।